Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਘਰ ਦੇ ਮੇਨ ਗੇਟ ਤੇ ਇੱਕ ਇਹ ਚੀਜ਼ ਜ਼ਰੂਰ ਟੰਗਿਓ, ਫਿਰ ਦੇਖਿਓ ਕਿਵੇਂ ਚਮਤਕਾਰ ਹੁੰਦਾ ਹੈ। ਸੋ ਪਿਆਰਿਓ, ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਜਿਹੜੀਆਂ ਨੇ ਸਾਂਝੀਆਂ ਕਰਨੀਆਂ ਨੇ, ਕਿ ਪੈਸਾ ਇਸ ਤਰ੍ਹਾਂ ਵਾਕਈ ਆਉਂਦਾ ਹੈ, ਕਿ ਵਾਕਈ ਕਿਸਮਤ ਚਮਕਦੀ ਹੈ। ਸੋ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਮੁਤਾਬਕ ਜੇ ਆਪਾਂ ਵੇਖੀਏ ਤਾਂ ਘਰ ਦਾ ਮੇਨ ਗੇਟ, ਇੱਕ ਤਾਂ ਬਾਹਰੀ ਸਾਡਾ ਘਰ ਹੈ ਜੋ ਸਾਡਾ ਮਕਾਨ ਹੈ, ਪਰ ਇੱਕ ਸਾਡਾ ਘਰ ਹੈ ਹਿਰਦਾ ਰੂਪ ਘਰ। ਸਾਧ ਸੰਗਤ, ਇਸ ਨੂੰ ਸਵਾਰਨ ਦੀ ਬਹੁਤ ਜ਼ਰੂਰਤ ਹੈ। ਸਤਿਗੁਰ ਸੱਚੇ ਪਾਤਸ਼ਾਹ ਦੀ ਗੁਰਬਾਣੀ ਜਿਹੜੀ ਹੈ ਉਹ ਇਸ ਗੱਲ ਤੇ ਜਿਹੜੀ ਹੈ ਸਾਨੂੰ ਐਕਸਕਿਊਜ਼ ਕਰਾਉਂਦੀ ਹੈ ਤੇ ਸਾਨੂੰ ਇਸ ਗੱਲ ਤੇ ਫੋਕਸ ਕਰਵਾਉਂਦੀ ਹੈ ਕਿ ਪਿਆਰਿਆ ਯਾਦ ਰੱਖੀ ਕਿ ਅੰਦਰਲਾ ਜਿਹੜਾ ਮਨ ਹੈ ਤੇ ਅੰਦਰਲਾ ਜਿਹੜਾ ਘਰ ਹੈ ਨਾ, ਉਹਨੂੰ ਸਵਾਰਨ ਦੀ ਜਿਹੜੀ ਹੈ ਜ਼ਰੂਰਤ ਹੈ, ਉਹਨੂੰ ਸਵਾਰਨਾ ਅਤੀ ਜ਼ਰੂਰੀ ਹੈ। ਜੇਕਰ ਉਹ ਸਵਰੇਗਾ ਤਾਂ ਤੇਰੀ ਜਿਹੜੀ ਹੈ ਪੂਰੀ ਗੱਲਬਾਤ ਠੀਕ ਹੋ ਸਕਦੀ ਹੈ, ਨਹੀਂ ਤਾਂ ਫਿਰ ਬਹੁਤ ਵੱਡੀ ਮੁਸ਼ਕਲ ਹੈ ਸਾਧ ਸੰਗਤ, ਕਿਉਂਕਿ ਸਭ ਤੋਂ ਵੱਡੀ ਜਿਹੜੀ ਗੱਲ ਹੈ ਉਹ ਹਿਰਦੇ ਰੂਪ ਘਰ ਨੂੰ ਸਵਾਰਨ ਦੀ ਹੈ। ਜੇ ਹਿਰਦਾ ਰੂਪ ਘਰ ਹੀ ਸਵਰਿਆ ਨਹੀਂ, ਜੇ ਹਿਰਦਾ ਰੂਪ ਘਰ ਹੀ ਜਿਹੜਾ ਹੈ ਵਧੀਆ ਨਹੀਂ ਬਣਿਆ, ਤੇ ਪਿਆਰਿਓ ਫਿਰ ਬਾਹਰ ਤਾਂ ਜਿਹੜਾ ਸਭ ਕੁਝ ਜਿਹੜਾ ਇਸੇ ਤਰ੍ਹਾਂ ਸਾਨੂੰ ਜਿਹੜਾ ਭੈੜਾ ਹੀ ਲੱਗਣਾ ਹੈ, ਮਾੜਾ ਹੀ ਲੱਗਣਾ ਹੈ। ਸਾਧ ਸੰਗਤ, ਜੀਓ, ਸਤਿਗੁਰੂ ਕਹਿੰਦੇ ਨੇ ਜੀਓ, ਜੀਓ ਕੀ ਹੁੰਦੀ ਆ? ਜਿੰਦ। ਜੇ ਜਿੰਦ ਵਧੀਆ ਹੈ, ਅੰਦਰਲਾ ਜੀਓ ਵਧੀਆ ਹੈ, ਤੇ ਸਤਿਗੁਰੂ ਕਹਿੰਦੇ ਨੇ ਬਾਕੀ ਸਾਰਾ ਕੁਝ ਵੀ ਵਧੀਆ ਵਧੀਆ ਲੱਗੇਗਾ। ਹੁਣ ਪਾਤਸ਼ਾਹ ਨੇ ਹਰ ਇੱਕ ਵਾਰ ਜਿਹੜੀ ਹੈ ਅੰਦਰ ਦੀ ਗੱਲ ਕੀਤੀ, ਸਤਿਗੁਰ ਸੱਚੇ ਪਾਤਸ਼ਾਹ ਨੇ ਅੰਦਰ ਦੀ ਗੱਲ ਕੀਤੀ, ਅੰਦਰ ਨੂੰ ਸਵਾਰਨ ਦੀ ਗੱਲ ਕੀਤੀ। ਪਿਆਰਿਓ, ਅੰਦਰ ਨੂੰ ਸਵਾਰਨ ਦੀ ਗੱਲ ਜਿਹੜੀ ਹੈ ਉਹ ਕਿਉਂ ਹੋਈ, ਕਿਉਂ ਹੋਈ ਇਹ ਗੱਲ ਯਾਦ ਰੱਖਿਓ। ਨਾਮ ਨਿਧਾਨ ਸਤਿਗੁਰ ਦੀਆ, ਸੁਖ ਨਾਨਕ ਮਨ ਮਹਿ ਮੰਡ। ਤੇ ਪਿਆਰਿਓ, ਜਿਸ ਮਨੁੱਖ ਨੂੰ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਮਿਲਿਆ, ਉਸਨੇ ਆਤਮਿਕ ਆਨੰਦ ਸਦਾ ਲਈ ਆਪਣੇ ਮਨ ਵਿੱਚ ਪਰੋ ਲਿਆ ਤੇ ਉਹ ਬਾਕੀ ਸਾਰੀਆਂ ਗੱਲਾਂ ਛੱਡ ਬੈਠਿਆ। ਆਪਣੇ ਹਿਰਦੇ ਰੂਪ ਘਰ ਦੇ ਗੇਟ ਤੇ ਜਿਹੜੀ ਹੈ ਉਹ ਨਾਮ ਦੇ ਖਜ਼ਾਨੇ ਦੀ ਜਿਹੜੀ ਹੈ ਬਹੁਤ ਵੱਡੀ ਜ਼ਰੂਰਤ ਹੈ, ਉਹ ਚਾਬੀ ਬਣਾ ਕੇ ਲੱਗਣ ਦੀ। ਸਾਡੇ ਲੋਕ ਬਾਹਰੀ ਘਰ ਨੂੰ ਸਜਾਉਣ ਦੇ ਵਿੱਚ ਲੱਗੇ ਹੋਏ ਨੇ। ਮੈਂ ਨਹੀਂ ਕਹਿੰਦਾ ਵੀ ਬਾਹਰੀ ਘਰ ਨੂੰ ਨਾ ਸਜਾਓ, ਸਜਾਓ, ਵਧੀਆ ਬਣਾਓ ਆਪਣੇ ਘਰ ਨੂੰ, ਪਰ ਸਾਧ ਸੰਗਤ ਸਾਡੇ ਲੋਕ ਵਹਿਮਾਂ ਭਰਮਾਂ ਦੇ ਵਿੱਚ, ਕੋਈ ਤਾਂ ਮਿਰਚਾਂ ਤੇ ਨਿੰਬੂ ਟੰਗੀ ਜਾਂਦਾ, ਕੋਈ ਟੁੱਟਿਆ ਛਿੱਤਰ ਟੰਗੀ ਜਾਂਦਾ, ਕੋਈ ਨਜ਼ਰ ਬੱਟੂ ਟੰਗੀ ਜਾਂਦਾ ਵੀ ਨਜ਼ਰ ਨਾ ਲੱਗੇ, ਇੰਜ ਨਾ ਹੋਵੇ, ਆਹ ਚੀਜ਼ ਟੰਗ ਲਓ ਜੀ ਘਰ ਦੇ ਵਿੱਚ ਜਿਹੜੀ ਹੈ ਬਰਕਤ ਆਵੇਗੀ, ਘਰ ਦੇ ਅੱਗੇ ਜਿਹੜੇ ਆ ਹਰੇ ਫੁੱਲ ਬੂਟੇ ਲਾਓ ਜੀ, ਇੰਜ ਕਰੋ ਜੀ, ਘਰ ਦਾ ਗੇਟ ਜਿਹੜਾ ਐਲੂਮੀਨੀਅਮ ਦਾ ਬਣਾਓ, ਕੋਈ ਕਹਿੰਦਾ ਸਟੀਲ ਦਾ ਲਾਓ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ ਹੈ। ਪਰ ਸਾਧ ਸੰਗਤ ਕਦੇ ਕਿਸੇ ਨੇ ਇਹ ਗੱਲ ਨਹੀਂ ਕਹੀ ਕਿ ਭਾਈ ਆਪਣੇ ਹਿਰਦੇ ਰੂਪ ਘਰ ਨੂੰ ਸਵਾਰ, ਉਸ ਮੁੱਖ ਦੁਆਰ ਨੂੰ ਸਵਾਰ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਨੇ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਉਹ ਦਸਵਾਂ ਜਿਹੜਾ ਹੈ ਉਹ ਅੰਦਰਲਾ ਇਹ ਮਨ ਹੈ, ਅੰਦਰਲੇ ਮਨ ਦਾ ਇਹ ਗੇਟ ਹੈ ਪਿਆਰਿਆ। ਜੇ ਇਹਦੇ ਤੇ ਸ਼ੁਭ ਵਿਚਾਰ ਟੰਗੇਗਾ ਤਾਂ ਫਿਰ ਇਸ ਇਸ ਨੇ ਵਧੀਆ ਬਣਨਾ ਹੈ। ਆਪਾਂ ਗੱਲ ਅੰਦਰ ਦੀ ਕਰ ਰਹੇ ਹਾਂ, ਕਿਉਂਕਿ ਲੋਕ ਬਾਹਰੀ ਚੀਜ਼ ਨੂੰ ਜਿਹੜਾ ਹੈ ਬਹੁਤ ਜ਼ਿਆਦਾ ਸਮਝਣ ਦੇ ਵਿੱਚ ਲੱਗੇ ਹੋਏ ਨੇ। ਸੋ ਪਿਆਰਿਓ, ਮੈਂ ਬੇਨਤੀਆਂ ਕਰ ਰਿਹਾ ਵੀ ਅੰਦਰਲੇ ਘਰ ਨੂੰ ਸਵਾਰਨਾ ਬਹੁਤ ਜ਼ਰੂਰੀ ਹੈ। ਬਾਹਰਲੇ ਘਰ ਨੂੰ ਸਵਾਰੋ, ਪਰ ਇਸ ਵਹਿਮ ਦੇ ਵਿੱਚ ਕਦੇ ਨਾ ਰਹਿਓ ਕਿ ਬਾਹਰਲੇ ਘਰ ਤੇ ਜੇ ਕਿਤੇ ਆਹ ਚੀਜ਼ ਟੰਗਤੀ ਜਾਂ ਉਹ ਟੰਗਤੀ, ਆਹ ਚੀਜ਼ਾਂ ਟੰਗ ਲਈਆਂ ਵੀ ਬਹੁਤ ਪੈਸਾ ਆਵੇਗਾ। ਇੱਦਾਂ ਪੈਸਾ ਨਹੀਂ ਆਉਂਦਾ ਪਿਆਰਿਓ। ਜੇ ਇੱਦਾਂ ਪੈਸਾ ਆਉਂਦਾ ਹੋਵੇ ਨਾ ਤੇ ਲੋਕਾਂ ਨੂੰ ਰੱਖਣ ਲਈ ਥਾਂ ਨਾ ਮਿਲੇ, ਲੋਕਾਂ ਨੂੰ ਪੈਸਾ ਰੱਖਣ ਲਈ ਥਾਂ ਨਾ ਮਿਲੇ, ਇਹ ਗੱਲ ਯਾਦ ਰੱਖਿਓ। ਸਾਡੇ ਲੋਕ ਪਤਾ ਨਹੀਂ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਆਪਣੇ ਆਪਣੇ ਜਿਹੜੇ ਨੇ ਉਹ ਤੋਰੀ ਫੁਲਕੇ ਤੋਰੀ ਬੈਠੇ ਆ। ਸਾਡੇ ਲੋਕ ਉਹਨਾਂ ਦੇ ਮਗਰ ਲੱਗ ਕੇ ਜਿਹੜੇ ਨੇ ਆਪਣੀ ਲੁੱਟ ਆਪ ਹੀ ਕਰਾਈ ਜਾਂਦੇ ਆ। ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਇਹਨਾਂ ਚੀਜ਼ਾਂ ਤੋਂ ਵਰਜਿਆ, ਰੋਕਿਆ ਹੈ। ਪਾਤਸ਼ਾਹ ਕਹਿੰਦੇ ਨੇ, ਗੁਰ ਪਰਮੇਸ਼ਰ ਸੇਵਿਆ ਭੈ ਭੰਜਨ ਦੁੱਖ ਲੱਥ। ਸਤਿਗੁਰੂ ਕਹਿੰਦੇ ਉਹ ਪਰਮੇਸ਼ਰ ਦੇ ਰੂਪ ਗੁਰੂ ਸਾਰੇ ਡਰ ਦੂਰ ਕਰਨ ਵਾਲਾ ਹੈ। ਗੁਰੂ ਨੂੰ ਸਾਰੇ ਦੁੱਖ ਨਾਸ਼ ਕਰਨੇ ਆਉਂਦੇ ਨੇ। ਗੁਰੂ ਨੂੰ ਆਪਣੇ ਹਿਰਦੇ ਵਿੱਚ ਵਸਾ ਲੈ ਭਲਿਆ, ਸਭ ਕੁਝ ਆਪਣੇ ਆਪ ਵਧੀਆ ਹੋ ਜਾਏਗਾ। ਤੈਨੂੰ ਕੋਈ ਵੀ ਪਖੰਡ ਜਾਂ ਕੋਈ ਐਸੀ ਜਿਹੜੀ ਹੈ ਵਿਸ਼ੇਸ਼ ਕਦਮੀ ਕਰਨ ਦੀ ਕੋਈ ਜ਼ਰੂਰਤ ਨਹੀਂ ਰਹੇਗੀ। ਇਹ ਗੱਲ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਇਹ ਚੀਜ਼ ਜਿਹੜੀ ਹੈ ਬਿਲਕੁਲ ਸਾਫ਼ ਕਰ ਦਿੱਤੀ ਹੈ ਪਿਆਰਿਓ। ਹਰ ਇੱਕ ਗੱਲ ਜਿਹੜੀ ਹੈ ਇਹਦੇ ਵਿੱਚ ਸਾਫ਼ ਹੋਈ ਹੈ। ਸੋ ਇਹਨਾਂ ਚੀਜ਼ਾਂ ਨੂੰ ਜ਼ਰੂਰ ਜਿਹੜਾ ਆਪਾਂ ਤਰਜੀਹ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।